ਕੋਈ ਕੋਈ ਨਹੀਂ ਹੈ ਟੱਕਰ ਮੇਂ, ਕਿਉਂ ਪੜੇ ਹੋ ਚੱਕਰ ਮੇਂ। ਭਗਵੰਤ ਮਾਨ ਤੇ ਲੋਕ ਭਰੋਸਾ ਕਰਦੇ, ਅਸੀਂ ਉਹਨਾਂ ਦੇ ਸਿਪਾਹੀ।
ਇਹ ਨੇ ਮਾਲਵਿੰਦਰ ਸਿੰਘ ਕੰਗ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ Anandpur Sahib ਤੋਂ। ਇਹਨਾਂ ਨੇ ਨਾਮਜ਼ਦਗੀ ਭਰੀ, ਪਰ ਪਹਿਲਾਂ ਗੁਰੂ ਘਰ ਨਤਮਸਤਕ ਹੋ ਕੇ ਆਏ। ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਤਾਰੀਫਾਂ ਕੀਤੀਆਂ ਤੇ ਮਾਨ ਸਰਕਾਰ ਦੀਆਂ ਉਪਲਬਧੀਆਂ ਗਿਣਵਾਈਆਂ।
ਕੈਂਪੇਨ ਬਹੁਤ ਅੱਛੀ ਚੱਲ ਰਹੀ ਹੈ। ਪਿਛਲੇ ਡੇਢ ਮਹੀਨੇ ਤੋਂ ਵੱਖ-ਵੱਖ ਹਲਕਿਆਂ 'ਚ ਸਾਡਾ ਚਾਰ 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 ਗੇੜੇ ਲੱਗ ਗਏ ਆ। ਲੋਕਾਂ 'ਚ ਬੜਾ ਉਤਸ਼ਾਹ ਆ। ਭਗਵੰਤ ਮਾਨ ਜੀ ਦੀ ਸਰਕਾਰ ਤੋਂ ਲੈ ਕੇ ਲੋਕ ਬੜੇ ਖੁਸ਼ ਹੈ, ਸੰਤੁਸ਼ਟ ਹੈ ਔਰ ਲੋਕਾਂ ਨੇ ਮਨ ਬਣਾਇਆ ਹੈ ਕਿ ਜਿਹੜੀਆਂ 13 ਦੀਆਂ 13 ਸੀਟਾਂ ਹੈ, ਉਹ ਮਾਨ ਸਾਹਿਬ ਦੀ ਅਗਵਾਈ 'ਚ ਆਮ ਆਦਮੀ ਪਾਰਟੀ Punjab 'ਚੋਂ ਜਿੱਤੂਗੀ।
ਤੁਹਾਨੂੰ ਲੱਗਦਾ ਕਿ
ਕੌਣ ਹੈ ਪਤਾ ਹੀ ਨਹੀਂ ਸਾਨੂੰ ਤੇ ਕੌਣ ਹੈ। ਇਹ ਤੇ ਹੁਣ ਖਾਨਾ ਪੂਰਤੀ ਕਰ ਰਹੇ ਆ। ਜਦੋਂ ਨੋਮੀਨੇਸ਼ਨਾਂ ਭਰੀਆਂ ਜਾਣ ਲੱਗੀਆਂ ਉਦੋਂ ਕੈਂਡੀਡੇਟ ਨਾਲ ਕੋਈ ਕੋਈ ਨਹੀਂ ਹੈ ਟੱਕਰ ਮੇਂ, ਕਿਉਂ ਪੜੇ ਹੋ ਚੱਕਰ ਮੇਂ। ਭਗਵੰਤ ਮਾਨ ਤੇ ਲੋਕ ਭਰੋਸਾ ਕਰਦੇ, ਅਸੀਂ ਉਹਨਾਂ ਦੇ ਸਿਪਾਹੀ।
ਅੱਛਾ, ਕਿਸ ਤਰ੍ਹਾਂ ਦਾ ਮੁਕਾਬਲਾ ਮੰਨਦੇ ਹੋ ਫਿਰ ਇਸ ਵਾਰ, ਕਿਉਂਕਿ ਦੇਖ ਹੀ ਲਿਆ ਤੁਸੀਂ ਸਾਰਾ ਕੁਝ ਘੁੰਮ ਕੇ?
ਗਵਰਨੈਂਸ ਵਰਸੇਜ ਨਫ਼ਰਤ ਦੀ ਰਾਜਨੀਤੀ ਵਰਸੇਜ ਕਰਪਟ ਜਿਹੜਾ ਟੱਬਰਾਂ ਦਾ ਕਬਜ਼ਾ ਰਿਹਾ Punjab 'ਚ ਉਹਨਾਂ ਨਾਲ, ਔਰ ਲੋਕਾਂ ਨੇ ਪਹਿਲਾਂ ਹੀ ਮਨ ਬਣਾਇਆ, ਕਰਪਟ ਜਿਹੜੇ ਟੱਬਰ ਸੀ ਉਹ ਸਾਰੇ ਬਾਹਰ ਕਰਤੇ ਆ। ਨਫ਼ਰਤ ਦੀ ਰਾਜਨੀਤੀ ਨੂੰ ਵੀ 2024 ਚ ਦੇਸ਼ ਚੋਂ ਲੋਕ ਬਾਹਰ ਕਰ ਦਿੱਤੇ। 43,000 ਸਰਕਾਰੀ ਨੌਕਰੀਆਂ ਦਿੱਤੀਆਂ ਮਾਨ ਸਾਹਿਬ ਨੇ, ਕੋਈ ਰਿਸ਼ਵਤ ਨਹੀਂ, ਕੋਈ ਸਿਫਾਰਿਸ਼ ਨਹੀਂ। ਕਿਸਾਨਾਂ ਨੂੰ ਨਿਰਵਿਘਨ ਬਿਜਲੀ ਦਿੱਤੀ ਹੈ, ਨਹਿਰੀ ਪਾਣੀ ਦਿੱਤਾ ਜਾ ਰਿਹਾ ਹੈ। 90% ਲੋਕਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਕੀਤਾ ਹੈ। ਕਿਸੇ ਨੂੰ ਕੋਈ ਐਪਲੀਕੇਸ਼ਨ ਨਹੀਂ ਦੇਣੀ ਪਈ, ਕੋਈ ਸਿਫਾਰਿਸ਼ ਨਹੀਂ ਲਾਉਣੀ ਪਈ, ਕਿਸੇ ਆਫਿਸ ਨਹੀਂ ਜਾਣਾ ਪਿਆ। ਟਰਾਂਸਪੋਰਟ ਮਾਫੀਆ ਖਤਮ ਕੀਤਾ, ਟੋਲ ਪਲਾਜ਼ੇ ਬੰਦ ਕੀਤੇ ਆ, ਲੀਡਰਾਂ ਦੀਆਂ 10-10 ਪੈਨਸ਼ਨਾਂ ਬੰਦ ਕੀਤੀਆਂ। ਇੱਕ ਟਰਾਂਸਪੈਰੈਂਟ ਔਰ ਅਕਾਊਂਟੇਬਲ ਗਵਰਨੈਂਸ ਜਿਹੜੀ ਆ ਉਹ 2 ਸਾਲਾਂ ਚ ਮਾਨ ਸਾਹਿਬ ਨੇ ਦੇ ਕੇ ਦਿਖਾਈ ਆ।
ਸ਼੍ਰੀ Anandpur Sahib ਦੇ ਵਿੱਚ ਮੁਕਾਬਲਾ ਹੋਏਗਾ ਆਮ ਆਦਮੀ ਪਾਰਟੀ ਦੇ ਮਾਲਵਿੰਦਰ ਸਿੰਘ ਕੰਗ, ਕਾਂਗਰਸ ਦੇ ਵਿਜੇਇੰਦਰ ਸਿੰਗਲਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰੇਮ ਸਿੰਘ ਚੰਦੂਮਾਜਰਾ ਤੇ ਬੀਜੇਪੀ ਦੇ ਡਾਕਟਰ ਸੁਭਾਸ਼ ਸ਼ਰਮਾ ਦੇ ਦਰਮਿਆਨ।